ਪੰਜਾਬ ਦੀ ਸਿਆਸਤ ਵਿੱਚ ਇੱਕ ਚਰਚਾ ਲਗਾਤਾਰ ਚੱਲਦੀ ਰਹੀ ਹੈ BJP ਅਤੇ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਦੀ। ਹਾਲਾਂਕਿ ਇਹਨਾਂ ਚਰਚਾਵਾਂ ਦੇ ਉੱਤੇ ਵਿਰਾਮ ਜ਼ਰੂਰ ਲੰਘੇ ਕੁਝ ਦਿਨਾਂ ਤੋਂ ਲੱਗਦਾ ਰਿਹਾ ਸੀ, ਪਰ ਇਹ ਚਰਚਾ ਦੁਬਾਰਾ ਛਿੜ ਗਈ ਹੈ ਔਰ ਇੱਥੋਂ ਤੱਕ ਕਹਿ ਦਿੱਤਾ ਗਿਆ ਕਿ ਜਿਹੜੀ ਦੋਵਾਂ ਪਾਰਟੀਆਂ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ, ਇਹ ਚਰਚਾ ਹੋ ਰਹੀ ਹੈ, ਇਹ ਅੰਤਲੇ ਚਰਮ ਦੇ ਉੱਤੇ ਪਹੁੰਚ ਗਈ ਹੈ ਔਰ ਜਲਦ ਹੀ ਇਸ ਤਰ੍ਹਾਂ ਹੋ ਸਕਦਾ ਹੈ ਕਿ ਐਨਡੀਏ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵਾਪਸੀ ਹੋ ਜਾਵੇ। ਐਨਡੀਏ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵਾਪਸੀ ਇੱਕ ਵੱਡਾ ਗੱਠਜੋੜ ਦਾ ਰਾਹ ਖੋਲ ਸਕਦੀ ਹੈ, ਜਿਸ ਦੇ ਨਾਲ ਮਾਇਆਵਤੀ ਜ਼ਰੂਰ ਚਿੰਤਿਤ ਹੋ ਸਕਦੇ ਨੇ, ਕਿਉਂਕਿ ਹਾਲ ਹੀ ਦੇ ਦਿਨਾਂ ਦੇ ਵਿੱਚ ਮਾਇਆਵਤੀ ਦੇ ਨਾਲ ਚੋਣ ਲੜਨ ਦਾ ਐਲਾਨ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ ਸੀਗਾ ਔਰ ਇਹ ਜਿਹੜਾ ਗੱਠਜੋੜ ਹੈ ਖਾਸ ਕਰਕੇ ਖੇਤੀਬਾੜੀ ਦੇ ਤਿੰਨ ਕਾਲੇ ਕਾਨੂੰਨਾਂ ਦੇ ਆਉਣ ਤੋਂ ਬਾਅਦ ਨਜ਼ਰ ਆਇਆ ਸੀ, ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਮੌਕੇ ਦੀ ਨਜ਼ਾਕਤ ਦੇਖਦਿਆਂ ਭਾਜਪਾ ਦਾ ਪੱਲਾ ਛੱਡਿਆ ਸੀ ਔਰ ਬਸਪਾ ਦੇ ਨਾਲ ਗੱਠਜੋੜ ਕਰ ਲਿਆ ਸੀ। ਪਰ ਹੁਣ ਮਾਇਆਵਤੀ ਦੇ ਨਾਲ ਇਹ ਗੱਠਜੋੜ ਕਿਤੇ ਨਾ ਕਿਤੇ ਡਗਮਗਾਉਂਦਾ ਜ਼ਰੂਰ ਨਜ਼ਰ ਆ ਰਿਹਾ ਹੈ। ਹਾਲਾਂਕਿ ਪੰਜਾਬ ਬਸਪਾ ਨੇ ਪਹਿਲਾਂ ਹੀ ਇਸ ਬਾਰੇ ਖਦਸ਼ੇ ਜਤਾਏ ਸੀ ਤੇ ਇਹ ਵੀ ਕਿਹਾ ਗਿਆ ਸੀਗਾ ਕਿ ਜਿਨ੍ਹਾਂ ਨੇ ਅਜੇ ਤੱਕ ਮੀਟਿੰਗਸ ਨਹੀਂ ਕੀਤੀਆਂ ਉਹਨਾਂ ਦੇ ਨਾਲ ਅਸੀਂ ਕਿਉਂ ਗੱਠਜੋੜ ਕਰਕੇ ਚੋਣ ਲੜੀਏ, ਔਰ ਸੁਤੰਤਰ ਤੌਰ ਦੇ ਉੱਤੇ ਬਸਪਾ ਨੇ ਇਹ ਫੈਸਲਾ ਕੀਤਾ ਸੀ ਕਿ ਚੋਣ ਜਿਹੜੀ ਆ ਉਹ ਲੜੀ ਜਾਵੇਗੀ। ਪਰ ਮੁੜ ਕੇ ਗੱਠਜੋੜ ਦੀ ਪਰਪੱਕਤਾ ਨਜ਼ਰ ਆਉਣ ਲੱਗੀ ਦੋਵਾਂ ਪਾਰਟੀਆਂ ਦੇ ਵਿੱਚ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਐਨਡੀਏ ਦੇ ਵਿੱਚ ਮੁੜ ਜਾਣ ਦਾ ਐਲਾਨ ਜਿਹੜਾ ਉਹ ਕੁਝ ਹੀ ਛਣ ਦੂਰ ਹੋ ਸਕਦਾ ਆ। ਐਵੇਂ ਵੀ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਲਦ ਹੀ ਇਹ ਐਲਾਨ ਕਰ ਦੇਵੇ ਕਿ ਐਨਡੀਏ ਦੇ ਨਾਲ ਉਹਦਾ ਗੱਠਜੋੜ ਜਿਹੜਾ ਉਹ ਦੁਬਾਰਾ ਹੋਂਦ ਦੇ ਵਿੱਚ ਆ ਗਿਆ, ਪਰ ਅਜੇ ਤੱਕ ਇਸ ਬਾਰੇ ਪੁਖਤਾ ਜਾਣਕਾਰੀ ਜ਼ਰੂਰ ਸਾਹਮਣੇ ਨਹੀਂ ਆਈ। ਇਹ ਜ਼ਰੂਰ ਸੂਤਰਾਂ ਦੇ ਹਵਾਲੇ ਤੋਂ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਚਰਚਾ ਜਿਹੜੀ ਹੈ ਉਹ ਅੰਤਲੇ ਚਰਮ ਤੇ ਪਹੁੰਚ ਚੁੱਕੀ ਹੈ। ਚਰਚੇ ਦੇ ਬਾਰੇ 'ਚ ਵਿਸਥਾਰਪੂਰਵਕ ਅਜੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆ ਸਕਿਆ। ਪਰ ਜੇ ਗੱਲ ਕਰੀਏ ਇਸ ਗੱਠਜੋੜ ਦੀ, ਜੋ BJP ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਸੀ, ਉਸ ਵੇਲੇ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਚੋਣ ਲੜਦਾ ਸੀ। ਜੇ ਲੋਕ ਸਭਾ ਚੋਣ ਦੀ ਗੱਲ ਕਰੀਏ ਤਾਂ 10 ਸੀਟਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਹੁੰਦੀਆਂ ਸੀ, ਜਦ ਕਿ 3 ਸੀਟਾਂ ਜਿਹੜੀਆਂ ਨੇ ਉਹ BJP ਦੀਆਂ ਹੁੰਦੀਆਂ ਸੀ। ਪਰ ਸੂਤਰਾਂ ਮੁਤਾਬਕ ਜੋ ਹੁਣ ਡਿਸਕਸ਼ਨ ਚੱਲਦੀ ਪਈ ਹੈ ਉਸ ਦੇ ਵਿੱਚ BJP ਛੋਟਾ ਭਰਾ ਬਣਿਆ ਨਹੀਂ ਰਹਿਣਾ ਚਾਹੁੰਦਾ ਤੇ ਇਸੇ ਵਾਸਤੇ BJP ਦਾ ਇਹ ਵੀ ਐਲਾਨ ਹੈਗਾ ਆ ਸੂਤਰਾਂ ਮੁਤਾਬਕ ਕਿ ਉਸ ਨੂੰ 6 ਸੀਟਾਂ ਲੋਕ ਸਭਾ ਚੋਣਾਂ ਦੇ ਲਈ ਚਾਹੀਦੀਆਂ ਨੇ। ਪੰਜਾਬ ਦੀਆਂ 13 ਸੀਟਾਂ ਤੋਂ 6 ਸੀਟਾਂ ਤੇ ਗੱਠਜੋੜ ਅਧੀਨ BJP ਲੜਨਾ ਚਾਹੁੰਦਾ ਆ। ਇਸ ਵਾਸਤੇ ਜਿਹੜਾ ਫੈਸਲਾ ਹੋਣਾ ਅਜੇ ਬਾਕੀ ਹੈ, ਇਹ ਸੂਤਰਾਂ ਹਵਾਲੇ ਦੱਸਿਆ ਜਾ ਰਿਹਾ ਤੇ ਦੂਜੀਆਂ ਸੀਟਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਨੂੰ ਦਿੱਤੀਆਂ ਜਾਣਗੀਆਂ, ਇਸ ਬਾਰੇ ਚਰਚਾ ਚੱਲਦੀ ਪਈ ਹੈ। ਪਰ ਕੀ ਸ਼੍ਰੋਮਣੀ ਅਕਾਲੀ ਦਲ ਇਸ ਉੱਤੇ ਹਾਮੀ ਭਰੇਗਾ? ਸ਼੍ਰੋਮਣੀ ਅਕਾਲੀ ਦਲ ਪੁਰਾਣੀਆਂ ਸ਼ਰਤਾਂ ਦੇ ਉੱਤੇ ਚੋਣ ਲੜਨਾ ਚਾਹੁੰਦਾ ਆ, ਸੂਤਰ ਇਹ ਕਹਿੰਦੇ ਨੇ। ਸ਼੍ਰੋਮਣੀ ਅਕਾਲੀ ਦਲ ਅਜੇ ਵੀ BJP ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਸ ਤਰ੍ਹਾਂ ਪਹਿਲਾਂ 3 ਸੀਟਾਂ ਦੇ ਉੱਤੇ, 3 ਲੋਕ ਸਭਾ ਸੀਟਾਂ ਦੇ ਉੱਤੇ BJP ਚੋਣ ਲੜਦੀ ਸੀ ਤੇ 10 ਦੇ ਉੱਤੇ ਅਕਾਲੀ ਦਲ ਲੜਦੀ ਸੀ, ਉਸੇ ਤਰ੍ਹਾਂ ਲੜਿਆ ਜਾਵੇ। ਪਰ ਅਜੇ ਫਿਲਹਾਲ ਸੂਤਰਾਂ ਮੁਤਾਬਿਕ BJP ਜਿਹੜੀ ਆ ਉਹ 6 ਸੀਟਾਂ ਦੇ ਉੱਤੇ ਚੋਣ ਲੜਨਾ ਚਾਹੁੰਦੀ ਹੈ। ਜੇ ਗੱਲ ਕਰੀਏ ਇਹਨਾਂ ਪਾਰਟੀਆਂ ਦੇ ਚੋਣ ਵੋਟ ਪਰਸੈਂਟ ਦੀ, ਤਾਂ ਲੰਘੀਆਂ ਵਿਧਾਨ ਸਭਾ ਚੋਣਾਂ ਹੋਣ ਜਾਂ ਫਿਰ ਲੰਘੀਆਂ ਜ਼ਿਮਨੀ ਚੋਣਾਂ ਹੋਣ, ਦੋਵਾਂ ਦੇ ਵਿੱਚ ਹੀ ਇਹਨਾਂ ਦੇ ਵੋਟ ਪਰਸੈਂਟ ਜਿਹੜੇ ਨੇ ਉਹ ਭਾਵੇਂ ਡਿਵੈਲਪਿੰਗ ਫੇਜ਼ ਵਿੱਚ ਸਨ ਪਰ ਕਾਫੀ ਨੀਚੇ ਸਨ। ਇਸ ਕਰਕੇ ਇਹਨਾਂ ਦੋਵਾਂ ਪਾਰਟੀਆਂ ਨੂੰ ਕਿਤੇ ਨਾ ਕਿਤੇ ਸਿਆਸੀ ਮਾਹਿਰਾਂ ਦੇ ਮੁਤਾਬਕ ਇੱਕ ਦੂਸਰੇ ਦੀ ਜ਼ਰੂਰਤ ਤਾਂ ਹੈ ਔਰ ਦੋਵੇਂ ਪਾਰਟੀਆਂ ਦੁਬਾਰਾ ਇਕਜੁੱਟ ਹੋਣਗੀਆਂ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਜੋ ਚਰਚਾ ਚੱਲ ਰਹੀ ਹੈ ਉਸ ਮੁਤਾਬਕ ਦੋਵੇਂ ਪਾਰਟੀਆਂ ਦੇ ਵਿੱਚ ਗੱਠਜੋੜ ਦੀ ਚਰਚਾ ਅੰਤਿਮ ਫੇਜ਼ ਦੇ ਉੱਤੇ ਪਹੁੰਚ ਚੁੱਕੀ ਹੈ। ਜੋ ਵੀ ਹੋਏਗਾ ਉਹ ਸਮਾਂ ਰਹਿੰਦਿਆਂ ਪਤਾ ਲੱਗ ਜਾਵੇਗਾ, ਪਰ ਉਦੋਂ ਤੱਕ ਲਈ ਇੰਤਜ਼ਾਰ ਕਰਨਾ ਪਏਗਾ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.